B J P ਦੇ ਰਾਸ਼ਟਰੀ ਮਹਾਮੰਤਰੀ Tarun Chugh ਜੀ ਅੱਜ ਸਵੇਰ ਤੋਂ ਹੀ ਅੰਮ੍ਰਿਤਸਰ 'ਚ ਨੇ। ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਵਰਗ ਦੇ ਵਪਾਰੀਆਂ ਦੇ ਨਾਲ ਮੁਲਾਕਾਤ ਕੀਤੀ ਹੈ, ਜੀਐਸਟੀ ਰਿਫਾਰਮ ਬਾਰੇ ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੂੰ ਮਸ਼ਵਰਾ ਦਿੱਤਾ ਹੈ। ਚੁੱਘ ਸਾਹਿਬ, ਚੁੱਘ ਸਾਹਿਬ, ਚੁੱਘ ਸਾਹਿਬ, ਅੱਜ ਜੀਐਸਟੀ ਰਿਫਾਰਮ ਬਾਰੇ ਤੁਸੀਂ ਨਹਿਰੂ ਸ਼ਾਪਿੰਗ ਕੰਪਲੈਕਸ ਵੀ ਪਹੁੰਚੇ ਹੋ, ਵਪਾਰੀਆਂ ਨੂੰ ਵੀ ਦੱਸਿਆ ਹੈ ਕਿ ਇਹਦਾ ਸਮਾਧਾਨ ਔਰ ਇਸ ਦਾ ਫਾਇਦਾ।
ਭਾਰਤੀ ਵਪਾਰ ਮੰਡਲ ਵੱਲੋਂ ਇੱਥੇ ਬੜਾ ਅੱਛਾ ਪ੍ਰੋਗਰਾਮ ਕੀਤਾ ਗਿਆ ਔਰ ਅਲੱਗ-ਅਲੱਗ ਐਸੋਸੀਏਸ਼ਨਾਂ ਦੇ ਲੋਕ, ਅਲੱਗ-ਅਲੱਗ ਸੰਸਥਾਨਾਂ ਦੇ ਲੋਕ, ਉਹਨਾਂ ਦੀ ਕਮੇਟੀਆਂ ਦੇ ਲੋਕਾਂ ਨੇ ਰੈਜ਼ੋਲੂਸ਼ਨ ਪਾ ਕੇ ਪ੍ਰਧਾਨ ਮੰਤਰੀ ਦਾ ਧੰਨਵਾਦ ਕੀਤਾ ਔਰ ਇਹ ਬਹੁਤ ਵੱਡੀ ਗੱਲ ਹੈ। ਅਨੇਜਾ ਸਾਹਿਬ ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਦੁੱਗਲ ਸਾਹਿਬ ਜਿਹੜੇ ਅੰਮ੍ਰਿਤਸਰ ਸ਼ਹਿਰ ਦੇ ਪ੍ਰਧਾਨ ਨੇ ਔਰ ਅਲੱਗ-ਅਲੱਗ ਐਸੋਸੀਏਸ਼ਨਾਂ ਤੋਂ ਲੋਕ ਬਟਾਲਿਓਂ, ਨੇੜੇ ਦੇ ਸਟੇਟਾਂ, ਜ਼ਿਲ੍ਹਿਆਂ ਚੋਂ ਵੀ ਆਏ ਨੇ ਔਰ ਬਹੁਤ ਖੁਸ਼ੀ ਦੀ ਲਹਿਰ ਹੈ ਸਭ ਪਾਸੇ। ਤੁਸੀਂ ਦੇਖ ਰਹੇ ਹੋ, ਸਾਰੇ ਵਪਾਰੀ ਹਰਸ਼ ਚ ਨੇ, ਖੁਸ਼ੀ ਚ ਨੇ, ਪਟਾਕੇ ਚਲਾ ਰਹੇ ਨੇ। ਇੱਕ ਵਾਤਾਵਰਣ ਬਣਿਆ ਕਿ ਪ੍ਰਧਾਨ ਮੰਤਰੀ ਮੋਦੀ ਜੀ ਨੇ ਗੱਫੇ ਦਿੱਤੇ ਔਰ ਵਪਾਰ ਨੂੰ ਅੱਗੇ ਵਧਣ ਦਾ ਮੌਕਾ ਦਿੱਤਾ।
ਤੇ ਵਿਪਕਸ਼ ਫੇਰ ਵੀ ਇਹਦੇ ਤੇ ਸਵਾਲ ਖੜੇ ਕਰਦਾ ਜੀ।
ਐਸਾ ਕਿ ਮੰਦ ਬੁੱਧੀ ਬਾਲਕ ਬਾਲ ਹੱਠ ਕਰ ਰਹੇ ਨੇ ਔਰ ਮਾਤਮ ਦੀ ਧੁਨ ਵਿਆਹ 'ਚ ਨਹੀਂ ਮਨਾਈ ਵਜਾਈ ਜਾ ਸਕਦੀ। ਇਹ ਕਾਂਗਰਸ ਮਾਤਮ ਦੀ ਧੁਨ ਵਜਾਣਾ ਬੰਦ ਕਰੇ।
ਦੇ ਪ੍ਰਧਾਨ ਰਾਜੀਵ ਅਨੇਜਾ ਜੀ ਨੇ ਸਾਡੇ ਨਾਲ।
ਠੀਕ ਹੈ ਜੀ।
ਅਨੇਜਾ ਜੀ, ਅੱਜ Tarun Chugh ਜੀ ਨੇ ਇੱਥੇ ਜੀਐਸਟੀ ਰਿਫਾਰਮ ਬਾਰੇ ਵਪਾਰੀਆਂ ਨਾਲ ਗੱਲਬਾਤ ਕੀਤੀ ਹੈ, ਸਮਝਾਇਆ ਹੈ ਕਿ ਕਿੰਨਾ ਵੱਡਾ ਰਿਬੇਟ ਦਿੱਤਾ ਹੈ ਕਿ ਹਰ ਵਰਗ ਨੂੰ ਇਹਦਾ ਫਾਇਦਾ ਹੋਇਆ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਹਾਂ ਸਾਰੇ ਦੇਸ਼ ਵਾਸੀਆਂ ਨੂੰ। ਅੱਜ ਭਾਰਤ ਦੇਸ਼ ਦੇ ਵਿੱਚ ਨਵਰਾਤਰਿਆਂ ਦਾ ਜਿਹੜਾ ਆਗਾਜ਼ ਹੋਇਆ ਹੈ, ਉਹਦੇ ਵਿੱਚ ਸਾਡੇ ਬਹੁਤ ਹੀ ਪ੍ਰਧਾਨ ਮੰਤਰੀ ਸਾਡੇ ਨਰਿੰਦਰ ਮੋਦੀ ਜੀ ਨੇ ਸਾਰੇ ਹੀ ਆਮ ਲੋਕਾਂ ਨੂੰ ਜਿਹੜੀ ਜ਼ਰੂਰਤ ਦਾ ਸਮਾਨ ਸੀ, ਉਹ ਬਿਲਕੁਲ ਹੀ ਜ਼ੀਰੋ ਪਰਸੈਂਟ ਤੇ ਕਰ ਦਿੱਤਾ ਹੈ ਔਰ ਕਈ ਆਈਟਮਾਂ ਜਿਹੜੀਆਂ ਅਠਾਈ ਪਰਸੈਂਟ ਸੀ, ਅਠਾਰਾਂ ਪਰਸੈਂਟ ਸੀ, ਬਾਰਾਂ ਪਰਸੈਂਟ ਸੀ, ਉਹਨੂੰ ਲਿਆ ਕੇ ਪੰਜ ਪਰਸੈਂਟ ਤੇ ਕਰ ਦਿੱਤਾ ਹੈ। ਮੈਂ ਸਮਝਦਾ ਕਿ ਇਹ ਬੜਾ ਵੱਡਾ ਦੀਵਾਲੀ ਦਾ ਤੋਹਫਾ ਦਿੱਤਾ ਹੈ। ਅੱਜ ਸਾਡੇ ਵਿੱਚ ਸਾਡੇ ਮਾਣਯੋਗ ਮਹਾਮੰਤਰੀ ਸ਼੍ਰੀ Tarun Chugh ਜੀ ਸਾਡੇ ਵਪਾਰ ਮੰਡਲ ਦੇ ਵਿੱਚ ਆਏ ਨੇ ਔਰ ਉਹ ਦੱਸ ਕੇ ਗਏ ਨੇ ਕਿ ਭਾਰਤ ਸਰਕਾਰ ਨੇ ਆਮ ਜਨਤਾ ਵਾਸਤੇ ਕੀ ਕੀ ਕੀਤਾ ਹੈ, ਕਿਸ ਤਰ੍ਹਾਂ ਦਰਾਂ ਕਮ ਕੀਤੀਆਂ ਔਰ ਹੋਰ ਵੀ ਜੋ ਵਪਾਰੀਆਂ ਦੀ ਸਹੂਲਤ ਮਿਲਦੀ ਹੋਏਗੀ, ਉਹਦੇ ਵਾਸਤੇ ਉਹ ਉੱਥੇ ਗੱਲ ਰੱਖਣਗੇ।
ਕੋਈ ਸੁਝਾਅ ਤੁਹਾਡੇ ਵੱਲੋਂ ਵੀ ਦਿੱਤਾ ਗਿਆ ਹੋਵੇ, ਕੋਈ ਹੋਰ ਜੀਐਸਟੀ ਦੇ ਵਿੱਚ ਕੁਝ ਕੁਝ ਆਈਟਮਸ ਦੇ ਵਿੱਚ ਹੋਰ ਗੱਲਬਾਤ ਪ੍ਰਧਾ- ਅਹ ਤੁਹਾਡੇ ਵਪਾਰ ਮੰਡਲ ਨੇ ਕਿਹਾ ਹੋਵੇ ਕਿ ਇਹਦੇ ਚ ਵੀ ਰਿਬੇਟ ਹੋਣੀ ਚਾਹੀਦੀ ਹੈ?
ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਭਾਰਤ ਸਰਕਾਰ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਕਿ ਜਿਸ ਤਰ੍ਹਾਂ ਜੀਐਸਟੀ ਘੱਟ ਕੀਤੀ ਗਈ ਹੈ ਅਠਾਰਾਂ ਤੋਂ ਜਾਂ ਪੰਜ ਜਾਂ ਅਠਾਈ। ਅਸੀਂ ਚਾਹੁੰਦੇ ਹਾਂ ਕਿ ਵਪਾਰੀਆਂ ਨੂੰ ਜਿਹੜਾ ਜਸਟੀਕਰਨ, ਜਿਹੜਾ ਜੀਐਸਟੀ ਦਾ ਜਿਹੜਾ ਜਿਹੜਾ ਇੱਕ ਪ੍ਰੋਸੈਸ ਹੈ ਨਾ, ਉਹਨੂੰ ਵੀ ਬੜਾ ਆਸਾਨ ਕੀਤਾ ਜਾਵੇ ਤਾਂ ਕਿ ਵਪਾਰੀ ਥੋੜਾ ਜਿਹਾ ਫ੍ਰੀ ਹੋ ਕੇ ਜੀਐਸਟੀ ਨੂੰ ਭਰ ਸਕੇ ਔਰ ਪਰੇਸ਼ਾਨ ਨਾ ਰਹੇ।
ਸ਼ੁਕਰੀਆ। ਸੋ Tarun Chugh, ਰਾਸ਼ਟਰੀ ਮਹਾਮੰਤਰੀ, ਅੱਜ ਵਪਾਰ ਮੰਡਲ ਦੇ ਨਾਲ ਮੁਲਾਕਾਤ ਕੀਤੀ ਹੈ। ਵੱਖ-ਵੱਖ ਮੁਲਾਕਾਤਾਂ ਦੇ ਵਿੱਚ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਿਹੜਾ ਜੀਐਸਟੀ ਰਿਫਾਰਮ ਕੀਤਾ ਦਿੱਤਾ ਗਿਆ ਹੈ, ਜਿਹੜੀ ਸੁਵਿਧਾ ਦਿੱਤੀ ਗਈ ਹੈ, ਉਹਦੇ ਬਾਰੇ ਸਭ ਨੂੰ ਸਮਝਾਇਆ ਹੈ ਔਰ ਉਹਨਾਂ ਦੀਆਂ ਜਿਹੜੇ ਸੁਝਾਅ ਹੈਗੇ ਨੇ, ਜਿਹੜੇ ਜੀਐਸਟੀ ਦੇ ਉੱਤੇ ਸੁਝਾਅ ਹੈਗੇ ਨੇ, ਉਹ ਵੀ ਉਹਨਾਂ ਕੋਲ ਲਏ ਨੇ ਤੇ ਸੰਬੰਧਿਤ ਮੰਤਰੀ ਗਣ ਦੇ ਨਾਲ, ਵਿਭਾਗ ਦੇ ਨਾਲ ਗੱਲਬਾਤ ਵੀ ਕਰਨ ਦਾ ਉਹਨਾਂ ਨੂੰ ਸੱਦਾ ਆਪਣੀ ਦਿੱਲੀ ਦਿੱਤਾ ਹੈ। ਅੱਜ ਹੁਣ ਸਥਾਨਕ ਨਹਿਰੂ ਸ਼ਾਪਿੰਗ ਕੰਪਲੈਕਸ ਦੇ ਵਿੱਚ ਵੀ Tarun Chugh ਇੱਥੇ ਪਹੁੰਚੇ ਸਨ ਔਰ ਇੱਥੋਂ ਦੇ ਵਪਾਰੀ ਮੰਡਲਾਂ ਦੇ ਨਾਲ ਵੀ ਮੁਲਾਕਾਤ ਕੀਤੀ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ। BJP ਦੇ ਰਾਸ਼ਟਰੀ ਮਹਾਮੰਤਰੀ Tarun Chugh ਜੀ ਅੱਜ ਸਵੇਰ ਤੋਂ ਹੀ ਅੰਮ੍ਰਿਤਸਰ 'ਚ ਨੇ। ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਵਰਗ ਦੇ ਵਪਾਰੀਆਂ ਦੇ ਨਾਲ ਮੁਲਾਕਾਤ ਕੀਤੀ ਹੈ। ਜੀਐਸਟੀ ਰਿਫਾਰਮ ਬਾਰੇ ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੂੰ ਮਸ਼ਵਰਾ ਦਿੱਤਾ ਹੈ। ਚੁੱਘ ਸਾਹਿਬ, ਚੁੱਘ ਸਾਹਿਬ, ਚੁੱਘ ਸਾਹਿਬ, ਅੱਜ ਜੀਐਸਟੀ ਰਿਫਾਰਮ ਬਾਰੇ ਤੁਸੀਂ ਨਹਿਰੂ ਸ਼ਾਪਿੰਗ ਕੰਪਲੈਕਸ ਵੀ ਪਹੁੰਚੇ ਹੋ, ਵਪਾਰੀਆਂ ਨੂੰ ਵੀ ਦੱਸਿਆ ਹੈ ਕਿ ਇਹਦਾ ਸਮਾਧਾਨ ਔਰ ਇਸ ਦਾ ਫਾਇਦਾ।
ਭਾਰਤੀ ਵਪਾਰ ਮੰਡਲ ਵੱਲੋਂ ਇੱਥੇ ਬੜਾ ਅੱਛਾ ਪ੍ਰੋਗਰਾਮ ਕੀਤਾ ਗਿਆ ਔਰ ਅਲੱਗ-ਅਲੱਗ ਐਸੋਸੀਏਸ਼ਨਾਂ ਦੇ ਲੋਕ, ਅਲੱਗ-ਅਲੱਗ ਸੰਸਥਾਨਾਂ ਦੇ ਲੋਕ, ਉਹਨਾਂ ਦੀ ਕਮੇਟੀਆਂ ਦੇ ਲੋਕਾਂ ਨੇ ਰੈਜ਼ੋਲੂਸ਼ਨ ਪਾ ਕੇ ਪ੍ਰਧਾਨ ਮੰਤਰੀ ਦਾ ਧੰਨਵਾਦ ਕੀਤਾ ਔਰ ਇਹ ਬਹੁਤ ਵੱਡੀ ਗੱਲ ਹੈ। ਅਨੇਜਾ ਸਾਹਿਬ ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਦੁੱਗਲ ਸਾਹਿਬ ਜਿਹੜੇ ਅੰਮ੍ਰਿਤਸਰ ਸ਼ਹਿਰ ਦੇ ਪ੍ਰਧਾਨ ਨੇ ਔਰ ਅਲੱਗ-ਅਲੱਗ ਐਸੋਸੀਏਸ਼ਨਾਂ ਤੋਂ ਲੋਕ ਬਟਾਲਿਓਂ, ਨੇੜੇ ਦੇ ਸਟੇਟਾਂ, ਜ਼ਿਲ੍ਹਿਆਂ ਚੋਂ ਵੀ ਆਏ ਨੇ ਔਰ ਬਹੁਤ ਖੁਸ਼ੀ ਦੀ ਲਹਿਰ ਹੈ ਸਭ ਪਾਸੇ। ਤੁਸੀਂ ਦੇਖ ਰਹੇ ਹੋ, ਸਾਰੇ ਵਪਾਰੀ ਹਰਸ਼ ਚ ਨੇ, ਖੁਸ਼ੀ ਚ ਨੇ, ਪਟਾਕੇ ਚਲਾ ਰਹੇ ਨੇ। ਇੱਕ ਵਾਤਾਵਰਣ ਬਣਿਆ ਕਿ ਪ੍ਰਧਾਨ ਮੰਤਰੀ ਮੋਦੀ ਜੀ ਨੇ ਗੱਫੇ ਦਿੱਤੇ ਔਰ ਵਪਾਰ ਨੂੰ ਅੱਗੇ ਵਧਣ ਦਾ ਮੌਕਾ ਦਿੱਤਾ।
ਤੇ ਵਿਪਕਸ਼ ਫੇਰ ਵੀ ਇਹਦੇ ਤੇ ਸਵਾਲ ਖੜੇ ਕਰਦਾ ਜੀ।
ਐਸਾ ਕਿ ਮੰਦ ਬੁੱਧੀ ਬਾਲਕ ਬਾਲ ਹੱਠ ਕਰ ਰਹੇ ਨੇ ਔਰ ਮਾਤਮ ਦੀ ਧੁਨ ਵਿਆਹ 'ਚ ਨਹੀਂ ਮਨਾਈ ਵਜਾਈ ਜਾ ਸਕਦੀ। ਇਹ ਕਾਂਗਰਸ ਮਾਤਮ ਦੀ ਧੁਨ ਵਜਾਣਾ ਬੰਦ ਕਰੇ।
ਦੇ ਪ੍ਰਧਾਨ ਰਾਜੀਵ ਅਨੇਜਾ ਜੀ ਨੇ ਸਾਡੇ ਨਾਲ। ਅਨੇਜਾ ਜੀ, ਅੱਜ Tarun Chugh ਜੀ ਨੇ ਇੱਥੇ ਜੀਐਸਟੀ ਰਿਫਾਰਮ ਬਾਰੇ ਵਪਾਰੀਆਂ ਨਾਲ ਗੱਲਬਾਤ ਕੀਤੀ ਹੈ, ਸਮਝਾਇਆ ਹੈ ਕਿ ਇੱਦਾਂ ਵੱਡਾ ਰਿਬੇਟ ਦਿੱਤਾ ਹੈ ਕਿ ਹਰ ਵਰਗ ਨੂੰ ਇਹਦਾ ਫਾਇਦਾ ਹੋਇਆ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਹਾਂ ਸਾਰੇ ਦੇਸ਼ ਵਾਸੀਆਂ ਨੂੰ। ਅੱਜ ਭਾਰਤ ਦੇਸ਼ ਦੇ ਵਿੱਚ ਨਵਰਾਤਰਿਆਂ ਦਾ ਜਿਹੜਾ ਆਗਾਜ਼ ਹੋਇਆ ਹੈ, ਉਹਦੇ ਵਿੱਚ ਸਾਡੇ ਬਹੁਤ ਹੀ ਪ੍ਰਧਾਨ ਮੰਤਰੀ ਸਾਡੇ ਨਰਿੰਦਰ ਮੋਦੀ ਜੀ ਨੇ ਸਾਰੇ ਹੀ ਆਮ ਲੋਕਾਂ ਨੂੰ ਜਿਹੜੀ ਜ਼ਰੂਰਤ ਦਾ ਸਮਾਨ ਸੀ, ਉਹ ਬਿਲਕੁਲ ਹੀ ਜ਼ੀਰੋ ਪਰਸੈਂਟ ਤੇ ਕਰ ਦਿੱਤਾ ਹੈ ਔਰ ਕਈ ਆਈਟਮਾਂ ਜਿਹੜੀਆਂ ਅਠਾਈ ਪਰਸੈਂਟ ਸੀ, ਅਠਾਰਾਂ ਪਰਸੈਂਟ ਸੀ, ਬਾਰਾਂ ਪਰਸੈਂਟ ਸੀ, ਉਹਨੂੰ ਲਿਆ ਕੇ ਪੰਜ ਪਰਸੈਂਟ ਤੇ ਕਰ ਦਿੱਤਾ ਹੈ। ਮੈਂ ਸਮਝਦਾ ਕਿ ਇਹ ਬੜਾ ਵੱਡਾ ਦੀਵਾਲੀ ਦਾ ਤੋਹਫਾ ਦਿੱਤਾ ਹੈ। ਅੱਜ ਸਾਡੇ ਵਿੱਚ ਸਾਡੇ ਮਾਣਯੋਗ ਮਹਾਮੰਤਰੀ ਸ਼੍ਰੀ Tarun Chugh ਜੀ ਸਾਡੇ ਵਪਾਰ ਮੰਡਲ ਦੇ ਵਿੱਚ ਆਏ ਨੇ ਔਰ ਉਹ ਦੱਸ ਕੇ ਗਏ ਨੇ ਕਿ ਭਾਰਤ ਸਰਕਾਰ ਨੇ ਆਮ ਜਨਤਾ ਵਾਸਤੇ ਕੀ ਕੀ ਕੀਤਾ ਹੈ, ਕਿਸ ਤਰ੍ਹਾਂ ਦਰਾਂ ਕਮ ਕੀਤੀਆਂ ਔਰ ਹੋਰ ਵੀ ਜੋ ਵਪਾਰੀਆਂ ਦੀ ਸਹੂਲਤ ਮਿਲਦੀ ਹੋਏਗੀ, ਉਹਦੇ ਵਾਸਤੇ ਉਹ ਉੱਥੇ ਗੱਲ ਰੱਖਣਗੇ।
ਕੋਈ ਸੁਝਾਅ ਤੁਹਾਡੇ ਵੱਲੋਂ ਵੀ ਦਿੱਤਾ ਗਿਆ ਹੋਵੇ, ਕੋਈ ਹੋਰ ਜੀਐਸਟੀ ਦੇ ਵਿੱਚ ਕੁਝ ਕੁਝ ਆਈਟਮਸ ਦੇ ਵਿੱਚ ਹੋਰ ਗੱਲਬਾਤ ਪ੍ਰਧਾ- ਅਹ ਤੁਹਾਡੇ ਵਪਾਰ ਮੰਡਲ ਨੇ ਕਿਹਾ ਹੋਵੇ ਕਿ ਇਹਦੇ ਚ ਵੀ ਰੇਟ ਹੋਣੀ ਚਾਹੀਦੀ ਹੈ?
ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਆਪਣੀ ਭਾਰਤ ਸਰਕਾਰ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਕਿ ਜਿਸ ਤਰ੍ਹਾਂ ਜੀਐਸਟੀ ਘੱਟ ਕੀਤੀ ਗਈ ਹੈ ਅਠਾਰਾਂ ਤੋਂ ਜਾਂ ਪੰਜ ਜਾਂ ਅਠਾਈ, ਅਸੀਂ ਚਾਹੁੰਦੇ ਹਾਂ ਕਿ ਵਪਾਰੀਆਂ ਨੂੰ ਜਿਹੜਾ ਜਸਟੀਕਰਨ, ਜਿਹੜਾ ਜੀਐਸਟੀ ਦਾ ਜਿਹੜਾ ਜਿਹੜਾ ਇੱਕ ਪ੍ਰੋਸੈਸ ਹੈ ਨਾ, ਉਹਨੂੰ ਵੀ ਬੜਾ ਆਸਾਨ ਕੀਤਾ ਜਾਵੇ ਤਾਂ ਕਿ ਵਪਾਰੀ ਥੋੜਾ ਜਿਹਾ ਫ੍ਰੀ ਹੋ ਕੇ ਜੀਐਸਟੀ ਨੂੰ ਭਰ ਸਕੇ ਔਰ ਪਰੇਸ਼ਾਨ ਨਾ ਰਹੇ।
ਸ਼ੁਕਰੀਆ। ਸੋ Tarun Chugh, ਰਾਸ਼ਟਰੀ ਮਹਾਮੰਤਰੀ, ਅੱਜ ਵਪਾਰ ਮੰਡਲ ਦੇ ਨਾਲ ਮੁਲਾਕਾਤ ਕੀਤੀ ਹੈ। ਵੱਖ-ਵੱਖ ਮੁਲਾਕਾਤਾਂ ਦੇ ਵਿੱਚ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਿਹੜਾ ਜੀਐਸਟੀ ਰਿਫਾਰਮ ਕੀਤਾ ਦਿੱਤਾ ਗਿਆ ਹੈ, ਜਿਹੜੀ ਸੁਵਿਧਾ ਦਿੱਤੀ ਗਈ ਹੈ, ਉਹਦੇ ਬਾਰੇ ਸਭ ਨੂੰ ਸਮਝਾਇਆ ਹੈ ਔਰ ਉਹਨਾਂ ਦੀਆਂ ਜਿਹੜੇ ਸੁਝਾਅ ਹੈਗੇ ਨੇ, ਜਿਹੜੇ ਜੀਐਸਟੀ ਦੇ ਉੱਤੇ ਸੁਝਾਅ ਹੈਗੇ ਨੇ, ਉਹ ਵੀ ਉਹਨਾਂ ਕੋਲ ਲਏ ਨੇ ਤੇ ਸੰਬੰਧਿਤ ਮੰਤਰੀ ਗਣ ਦੇ ਨਾਲ, ਵਿਭਾਗ ਦੇ ਨਾਲ ਗੱਲਬਾਤ ਵੀ ਕਰਨ ਦਾ ਉਹਨਾਂ ਨੂੰ ਸੱਦਾ ਦਿੱ- ਆਪਣੀ ਦਿੱਲੀ ਦਿੱਤਾ ਹੈ। ਅੱਜ ਹੁਣ ਸਥਾਨਕ ਨਹਿਰੂ ਸ਼ਾਪਿੰਗ ਕੰਪਲੈਕਸ ਦੇ ਵਿੱਚ ਵੀ Tarun Chugh ਇੱਥੇ ਪਹੁੰਚੇ ਸਨ ਔਰ ਇੱਥੋਂ ਦੇ ਵਪਾਰੀ ਮੰਡਲਾਂ ਦੇ ਨਾਲ ਵੀ ਮੁਲਾਕਾਤ ਕੀਤੀ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।